ਇਸ ਵੇਲੇ ਦੀ ਵੱਡੀ ਖਬਰ ਸ਼ਤਰੰਜ ਵਰਲਡ ਚੈਂਪੀਅਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਭਾਰਤ ਦੀ ਦਿੱਵਿਆ ਦੇਸ਼ਮੁੱਖ ਨੇ ਜਿਹੜਾ ਇਹ ਖਿਤਾਬ ਹੈ ਆਪਣੇ ਨਾਮ ਕੀਤਾ। ਜਾਰਜੀਆ ਦੇ ਵਿੱਚ ਜਿਹੜਾ ਹੈ ਸ਼ਤਰੰਜ ਵਰਲਡ ਚੈਂਪੀਅਨ ਜਿਹੜਾ ਹੋ ਰਿਹਾ ਸੀ ਤੇ ਇਸ ਕੱਪ ਨੂੰ ਜਿੱਤ ਕੇ ਹੁਣ ਜਿਹੜੀ ਦਿੱਵਿਆ ਦੇਸ਼ਮੁੱਖ ਹੈ, ਉਹ ਭਾਰਤ ਦੀ ਪਹਿਲੀ ਜਿਹੜੀ ਹੈ ਮਹਿਲਾ ਬਣ ਗਈ ਹੈ ਜਿਸ ਨੇ ਇਹ ਸ਼ਤਰੰਜ ਵਰਲਡ ਚੈਂਪੀਅਨਸ਼ਿਪ ਜਿਹੜੀ ਆਪਣੇ ਨਾਂ ਕੀਤੀ ਹੈ, ਇਹ ਜਿਹੜਾ ਵਰਲਡ ਕੱਪ ਆਪਣੇ ਨਾਮ ਕੀਤਾ। 19 ਸਾਲ ਦੀ ਉਮਰ ਦੇ ਵਿੱਚ ਜਿਹੜੀ ਦਿੱਵਿਆ ਦੇਸ਼ਮੁੱਖ ਹੈ, ਉਹ ਵਰਲਡ ਚੈਂਪੀਅਨ ਬਣੀ ਹੈ ਤੇ ਖਿਤਾਬ ਜਿੱਤਣ ਵਾਲੀ ਭਾਰਤੀ ਪਹਿਲੀ ਮਹਿਲਾ ਬਣ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਜੂਨੀਅਰ ਵਿਸ਼ਵ ਕੱਪ ਨੂੰ ਵੀ ਜਿਹੜੀ ਦਿੱਵਿਆ ਦੇਸ਼ਮੁੱਖ ਹੈ, ਉਹ ਆਪਣੇ ਨਾਮ ਕਰ ਚੁੱਕੀ ਹੈ ਤੇ 2025 ਦੇ ਵਿੱਚ ਜਿਹੜਾ ਚੈਸ ਵਰਲਡ ਚੈਂਪੀਅਨ ਹੋਇਆ, ਜਿਹੜਾ ਇਹ ਸ਼ਤਰੰਜ ਦਾ ਵਰਲਡ ਕੱਪ ਹੋਇਆ 2025 ਦੇ ਵਿੱਚ ਜਾਰਜੀਆ ਦੇ ਵਿੱਚ ਹੋਇਆ, ਜਿਸ ਨੂੰ ਦਿੱਵਿਆ ਦੇਸ਼ਮੁੱਖ ਨੇ ਆਪਣੇ ਨਾਮ ਕੀਤਾ। ਭਾਰਤ ਦੀ ਹੀ ਜਿਹੜੀ ਮਹਿਲਾ ਖਿਡਾਰੀ ਸੀ ਕੁਨੇਰੀ ਹੰਪੀ, ਉਸ ਨੂੰ ਹਰਾ ਕੇ ਉਸਨੇ ਜਿਹੜਾ ਇਹ ਵਿਸ਼ਵ ਵਰਲਡ ਕੱਪ ਹੈ, ਇਹ ਆਪਣੇ ਨਾਮ ਕੀਤਾ। ਚੈਸ ਵਰਲਡ ਚੈਂਪੀਅਨ ਨੂੰ ਲੈ ਕੇ ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਦਿੱਵਿਆ ਦੇਸ਼ਮੁੱਖ ਨੇ ਕਈ ਜਿਹੜੇ ਵੱਡੇ ਵੱਡੇ ਖਿਤਾਬ ਨੇ, ਉਹ ਆਪਣੇ ਨਾਮ ਕੀਤੇ ਨੇ ਤੇ ਦਿੱਵਿਆ ਭਾਰਤ ਦੀ ਹੁਣ ਚੌਥੀ ਗ੍ਰੈਂਡ ਮਾਸਟਰ ਚੈਂਪੀਅਨ ਵੀ ਬਣ ਚੁੱਕੀ ਹੈ। ਇਸ ਦੇ ਨਾਲ ਹੀ ਤੇ 19 ਸਾਲ ਦੀ ਉਮਰ ਦੇ ਵਿੱਚ, ਮਹਿਜ਼ 19 ਸਾਲ ਦੀ ਉਮਰ ਦੇ ਵਿੱਚ ਵਰਲਡ ਚੈਂਪੀਅਨ ਬਣੀ ਹੈ ਦਿੱਵਿਆ ਦੇਸ਼ਮੁੱਖ। ਤੇ ਜਦੋਂ ਉਸਨੇ ਇਹ ਵਰਲਡ ਕੱਪ ਆਪਣੇ ਨਾਮ ਕੀਤਾ, ਇਹ ਚੈਂਪੀਅਨਸ਼ਿਪ ਆਪਣੇ ਨਾਮ ਕੀਤਾ, ਤਾਂ ਉਸ ਦੀਆਂ ਭਾਵੁਕ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਅੱਖਾਂ ਦੇ ਵਿੱਚ ਅੱਥਰੂ ਸੀ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਜਿਹੜੇ